ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮਾਨੋਚਾਲ ਪਿੰਡ ਥੋੜੀ ਦੂਰੀ ਤੇ ਆ ਤੇ ਬਿਲਕੁਲ ਤਰਨਤਾਰਨ ਸਾਹਿਬ ਤੋਂ ਦੋਸਤੋ ਦਿਆਲਪੁਰੇ ਰੋਡ ਤੁਸੀਂ ਵਿਜ਼ਿਟ ਕਰਨੀ ਆ। ਡਾਲੇਕੇ ਪਿੰਡ ਆਉਂਦਾ, ਅੱਗੇ ਮਾਨੋਚਾਲ ਪਿੰਡ ਆ ਜਾਂਦਾ, ਠੀਕ ਹੈ ਜੀ। ਦਸ ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਸਾਹਿਬ ਤੋਂ। ਵੀਰ ਦੀਪਾ ਮੇਰੇ ਨਾਲ ਹੋਊਗਾ। ਸੋ ਪੂਰੀ ਡਿਟੇਲ ਆ ਜਿਹੜੀ ਦੋਸਤੋ ਆਪਾਂ ਵੀਰ ਹੋਰਾਂ ਦੇ ਨਾਲ ਗੱਲਬਾਤ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਜੋਗਾ ਵੀਰ ਹੋਏਗਾ, ਠੀਕ ਹੈ ਜੀ। ਦੋਵੇਂ ਵੀਰ ਆ, ਬ- ਪਸ਼ੂ ਵਪਾਰ ਦਾ ਕੰਮ ਆ ਤੇ ਇਸ ਘਰੋਂ ਆਪਾਂ ਵੀਡੀਓ ਪਹਿਲਾਂ ਕਾਫੀ ਅਪਲੋਡ ਕੀਤੀਆਂ ਨੇ। ਸੋ ਅੱਜ ਇਸ ਵੀਡੀਓ ਦੇ ਵਿੱਚ ਬਿਲਕੁਲ ਰਲੇ ਮਿਲੇ ਪਸ਼ੂ ਹੋਣਗੇ, ਜਿਨ੍ਹਾਂ ਦੇ ਵਿੱਚੋਂ ਅ, ਗੱਭਣ ਪਸ਼ੂ ਜਿਹੜੇ ਵੀ ਹੋਣਗੇ ਤੇ ਤੋਕੜ ਵੀ ਤੁਹਾਨੂੰ ਮਿਲ ਜਾਣਗੇ ਤੇ ਬਿਲਕੁਲ ਸੱਜਰ ਸੂਈਆਂ ਮੱਝਾਂ ਵੀ ਹੋਣਗੀਆਂ, ਝੋਟੀਆਂ ਵੀ ਹੋਣਗੀਆਂ। ਤਕਰੀਬਨ ਪਹਿਲਣਾ ਝੋਟੀਆਂ ਪਿਛਲੇ ਸੀਜ਼ਨ ਦੇ ਵਿੱਚ ਦੋਸਤੋ ਪਹਿਲਣਾ ਪਹਿਲਣਾ ਝੋਟੀਆਂ ਵਧੀਆ ਲਿਆ ਕੇ ਵੀਰ ਉਹਨਾਂ ਸੇਲ ਕੀਤੀਆਂ ਨੇ ਤੇ ਵਾਜਬ ਰੇਟ ਨੇ। ਬਾਕੀ ਜਿੰਨਾ ਵੀ ਹੋ ਸਕਦਾ ਕੋਈ ਵੀਰ ਆਪਦੇ ਹਿਸਾਬ ਨਾਲ ਮੁੱਲ ਲਾਵੇ। ਸੋ ਪਹਿਲਾਂ ਜਿਹੜਾ ਦੋਸਤੋ ਰਿਆਇਤ ਤੇ ਵਾਜਬ ਰੇਟ ਹੁੰਦੇ ਆ। ਅੱਜ ਆਪਾਂ ਦਸ ਅਗਸਤ ਨੂੰ ਦੋਸਤੋ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਨੌ ਵਜੇ ਮਾਰਨਿੰਗ ਦਾ ਟਾਈਮ ਆ। ਜਿਹੜਾ ਪਸ਼ੂ ਪਸੰਦ ਆਊਗਾ ਤੁਹਾਨੂੰ ਆਪਣੀ ਇੱਕ ਟਾਈਮ ਦੋ ਟਾਈਮ ਚੁਆਈ ਕਰ ਲਿਓ, ਸੂਏ ਪਸ਼ੂ ਦੇ ਥੱਲਿਓ ਗੱਭਣ ਪਸ਼ੂ ਨੂੰ ਤਿੱਪ ਕੇ ਤਸੱਲੀ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਬਾਈ ਜੋਗੇ ਹੋਰਾਂ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਕੀ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਵੀਰ ਜੋਗੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੀਪੇ ਬਾਈ ਕੀ ਹਾਲ ਨੇ?
ਵਧੀਆ ਜੀ, ਵਧੀਆ ਭਾਜੀ, ਵਧੀਆ।
ਠੀਕ ਹੈ, ਹੋਰ ਕਾਇਮ?
ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਚਲੋ ਅੱਛਾ ਬਾਈ ਜੋਗੇ, ਅੱਜ ਪਸ਼ੂ ਛੇ ਵਿਕਾਊ ਨੇ,
ਹਾਂਜੀ।
ਮੱਝਾਂ ਝੋਟੀਆਂ ਹੀ ਆ ਸਾਰੀਆਂ, ਗੱਭਣਾਂ ਤੋਕੜਾਂ, ਮਤਲਬ ਕਿ ਮਿਕਸ ਜਿਹਾ ਅੱਜ ਸਾਰਾ ਕੁਝ ਹੀ ਹੈਗਾ।
ਹਾਂਜੀ, ਸਾਰਾ ਮਿਕਸ ਹੈ ਜੀ।
ਠੀਕ ਆ।
ਹਾਂਜੀ।
ਤੇ ਅਹ, ਨਗ ਜਿਹੜੇ ਬਿਲਕੁਲ ਸੱਜਰ ਸੂਏ ਨੇ ਕਿੰਨੇ ਆ ਜਿਹੜੇ ਵੀ ਸੱਜਰ ਸੂਏ ਆਪਣੇ ਕੋਲ?
ਸੱਜਰ ਸੂਏ ਦੀ ਇੱਕ ਆਹ ਦੋ ਮੱਝਾਂ ਇੱਧਰ ਸੱਜਰ ਸੂਏ ਹੈਗੀਆਂ ਜੀ।
ਅੱਛਾ ਜੀ,
ਬਾਕੀ ਸਾਰੇ ਦੱਸ ਦਿੰਦੇ ਆਪਾਂ ਜੀ, ਇਕੱਲੀ ਇਕੱਲੀ ਡਿਟੇਲ ਦੱਸ ਦਿੰਦੇ ਆ ਜੀ।
ਠੀਕ। ਚਲੋ ਕੋਈ ਨਹੀਂ, ਨਾਲ ਦੀ ਨਾਲ ਆਪਾਂ ਕਰੀ ਜਾਂਦੇ ਹਾਂ ਸਾਂਝੀ ਤੇ ਆਜੋ ਕਰਦੇ ਹਾਂ ਸ਼ੁਰੂਆਤ ਬਾਈ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੋਂ ਜਿਹੜੀ ਦੋਸਤੋ ਤੁਹਾਨੂੰ ਮੱਝ ਦਿਖਾਵਾਂਗੇ, ਹਾਈਟ ਦੀ ਗੱਲ ਕਰ ਲਈਏ ਤਾਂ ਮੀਡੀਅਮ ਹਾਈਟ ਦੇ ਵਿੱਚ ਆ, ਜੰਮੀ ਪਲੀ ਪੂਰੀ ਆ, ਵਜਨ ਵਟਾ ਪੂਰਾ, ਵਜਨ ਲੋਡ ਫੁੱਲ ਆ।
ਆਹ ਜਿਹੜੀ
ਅੱਛਾ ਇਹ ਵੀਰ ਅ, ਸੂਈ ਤਾਜੀ ਹੈ,
ਹਾਂਜੀ, ਕੱਲ੍ਹ ਦੀ ਸੂਈ ਸਵੇਰ ਦੀ।
ਕੱਲ ਦੀ ਸੂਈ ਭਾਜੀ।
ਕੱਲ ਸਵੇਰ ਦੀ ਸੂਈ ਆ ਦੋਸਤੋ। ਸਿੰਗਾ ਸੁੰਗਾ ਦੀ ਬਣਤਰ ਵੇਖ ਲਓ, ਪਿੱਠ ਪੁੜਾ ਵੇਖ ਲਓ, ਚੌੜਾਈ ਬਿਲਕੁਲ ਹੈਗੀ ਆ, ਪਤਲਾ ਪਿੰਡਾ। ਤੇ ਕੱਲ ਦੀ ਸੂਈ ਦੇ ਥੱਲੇ ਬੱਚਾ ਆਪਾਂ ਪੁੱਛ ਲੈਨੇ ਵੀਰ ਤੋਂ, ਮਗਰ ਕੱਟਾ ਕੱਟੀ ਆ, ਫੀਮੇਲ ਕਾਫ ਆ, ਮਗਰ ਕੱਟੀ ਆ।
ਕੱਟੀ ਕੱਟੀ ਹੈ ਜੀ।
ਬਾਕੀ ਆਹ ਥਣ ਲੇਵਾ ਵੇਖ ਕੇ ਚੈੱਕ ਕਰੋ ਜੀ, ਆਹ ਦੇਖੋ, ਆਹ ਦੇਖੋ,
ਇਹਨੂੰ ਬਾਹਰ ਤੋਰਦੇ ਨਹੀਂ ਜੀ, ਬਾਹਰ ਤੋਰ।
ਠੀਕ ਆ। ਥੋੜਾ ਬਾਹਰ ਕੱਢ ਦੋ, ਲੰਮਾ ਤੋਰ ਦਿੰਦੇ, ਕੋਈ ਗੱਲ।
ਮਾੜੀ ਕੁੱਤੇ ਨੂੰ ਤਾਂ ਨਹੀਂ ਬਣਾਉਣੀ।
ਆਹ ਲਓ ਜੀ। ਬਾਕੀ ਪੱਧਰ ਲੇਵਾ ਭਰਾਵੋ ਬਿਲਕੁਲ, ਥਣ ਥੁਣ ਜਿਹੜਾ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਜਿੰਨੀ ਕੁ ਵਿੱਚ ਗੈਪ ਹੈਗੀ ਆ ਉਹ ਬਿਲਕੁਲ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਗੈਪ। ਬਾਕੀ ਚਾਰ ਥਣ ਆ ਤੇ ਗੈਪ ਬੇਸ਼ੱਕ ਥੋੜਾ ਜਿਹਾ ਘੱਟ ਹੋਊਗਾ, ਕੋਈ ਡੇਢ ਡੇਢ ਇੰਚ ਦਾ ਗੈਪ, ਪਰ ਪਸ਼ੂ ਬਿਲਕੁਲ ਰਾਜੀ ਆ, ਪੂਰਾ ਤੰਦਰੁਸਤ ਆ, ਭਾਰੀ ਬੋਡੀ ਬਣਤਰ ਦਾ। ਆਹ ਲਓ ਭਰਾ, ਅੱਛਾ, ਧਾਰਾਂ ਕਿੰਨੀਆਂ ਹੁਣ ਚੋਈਆਂ ਜੀ ਬੌਲੇ ਦੇ ਵਿੱਚ?
ਬੋਲਾ ਹੀ ਲਈ।
ਇਹ ਬੋਲਾ ਹੈਗਾ ਜੀ, ਕੱਲ ਸ਼ਾਮੀ ਚਾਰ ਕਿਲੋ ਚ ਹੋਇਆ, ਸਾਫ਼ ਕੀਤੀ ਕੱਲ ਸ਼ਾਮੀ ਤੇ ਹੁਣ ਚੋਵਾਂਗੇ ਜੀ।
ਅੱਛਾ ਜੀ, ਅੱਛਾ ਅੱਛਾ,
ਹਾਂਜੀ ਹਾਂਜੀ, ਸੱਤ ਕਿਲੋ, ਸੱਤ ਅੱਠ ਕਿਲੋ ਬੋਲਾ ਮੰਨ ਕੇ ਚੱਲੋ ਜੇ ਫਿਲਹਾਲ।
ਸੱਤ ਕਿਲੋ ਬੋਲਾ ਹੋਊਗਾ ਜੀ।
ਇੱਕ ਚਵਾਈ ਹੋਈ ਪੂਰੀ ਸਾਫ਼ ਤੇ ਕੱਲ ਹੀ ਕੀਤੀ ਸ਼ਾਮੀ। ਪਰਸ ਹਾਂਜੀ ਹਾਂਜੀ, ਪਰਸੋਂ ਸਵੇਰੇ ਸੂਈ ਹੈ, ਕੱਲ ਸਵੇਰੇ ਸੂਈ ਹੈ ਜੀ।
ਸੱਤ ਕੁ ਕਿਲੋ। ਤੇ ਕਿਵੇਂ ਚਵਾ ਚਵੂ ਕਿੱਦਾਂ ਦਾ ਪਾ?
ਵਧੀਆ ਜੀ, ਇੱਕ ਨੰਬਰ ਚਵਾ ਸਾਰਾ ਜੀ।
ਠੀਕ ਹੈ, ਤੇ ਮੁੱਲ ਜੋਗੇ ਬਾਈ ਕੀ ਇਹਦਾ?
ਮੁੱਲ ਇਹਦਾ ਜੀ ਹਿਸਾਬ ਦਾ ਹੀ ਹੈ ਜੀ, ਪਝੱਤਰ ਹਜ਼ਾਰ ਮੰਗਦੇ ਆਪਾਂ ਤੇ ਸੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਹੂੰ ਸੱਤਰ ਹਜ਼ਾਰ ਦੀ।
ਹਾਂਜੀ।
ਠੀਕ ਆ ਜੀ, ਪਝੱਤਰ ਹਜ਼ਾਰ ਡਿਮਾਂਡ ਹੈ ਭਰਾਵੋ, ਤੇ ਸੱਤਰ ਹਜ਼ਾਰ ਦੀ ਵੀਰ ਕਹਿੰਦਾ ਵੀ ਲੈ ਦੇ ਆ। ਤੇ ਮਗਰ ਕੱਟੀ ਆ, ਕੱਟੀ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਰਹੇ ਹੋ, ਠੀਕ ਆ ਜੀ। ਤੇ ਆਹ ਕੱਟੀ ਆ ਮਗਰ। ਪਹਿਲੇ ਨੰਬਰ ਤੇ ਜਿਹੜੀ ਆ ਤੁਹਾਨੂੰ ਮੱਝ ਦਿਖਾਈ ਹੈ ਦੋਸਤੋ। ਸੂਆ ਦੂਜਾ ਦੱਸਦਾ ਸੀ ਨਾ ਤਾਂ
ਤੀਜਾ ਤੀਜਾ
ਤੀਜਾ ਜੀ, ਤੀਜਾ ਤੀਜਾ ਸੂਆ।
ਤੀਜਾ ਸੂਆ, ਠੀਕ ਆ। ਇਸ ਤੋਂ ਬਾਅਦ ਅਗਲੀ ਤੁਹਾਨੂੰ ਜਿਹੜੀ ਇਹ ਝੋਟੀ ਦਿਖਾਉਣੀ ਹੈ, ਠੀਕ ਆ ਜੀ। ਬੱਲੀ ਝੋਟੀ ਆ, ਮਾਰਕਿੰਗ ਵੀ ਹੈਗੀ ਹੈ, ਜਿਵੇਂ ਨੀਲੀ ਦਾ ਪੱਖ ਪਸ਼ੂ ਦੇ ਵਿੱਚ ਹੁੰਦਾ ਉਸ ਅਕੋਰਡਿੰਗ ਤੁਸੀਂ ਆ ਵੇਖ ਸਕਦੇ ਹੋ। ਅੱਖ ਪੀਲੀ ਮਣਕੀ ਆ। ਤੇ ਸੂਆ ਵੀਰ ਇਹ ਕਿੰਨਵਾਂ ਸੂਣ ਵਾਲੀ ਹੈ?
ਦੂਜਾ ਭਾਜੀ।
ਦੂਜਾ ਸੂਈ ਆ।
ਹਾਂਜੀ, ਬੂਸ਼ੀ ਮਾਲ ਬੂਸ਼ੀ ਤੇ ਬੱਚਾ ਮਰ ਗਿਆ, ਬੂਸ਼ੀ ਤੇ ਮਿਲਦੀ, ਧਾਰ ਤੇ ਮਿਲਦੀ।
ਠੀਕ ਆ ਜੀ। ਇੱਕ ਆਰਟੀਫਿਸ਼ੀਅਲ ਜਿਹੜੀ ਆ ਦੋਸਤੋ ਭੂਸ਼ੀ ਬਣਾਈ ਹੈਗੀ ਆ ਉਸੇ ਬੱਚੇ ਦਾ, ਠੀਕ ਆ ਜੀ, ਉਸੇ ਤੇ ਮਿਲਦੀ, ਅੱਗੇ ਰੱਖ ਕੇ ਚਵਾਈ ਹੁੰਦੀ ਆ। ਸੋ ਹੌਲੀ ਹੌਲੀ ਉਸ ਤੋਂ ਵੀ ਜਿਹੜੀ ਦੋਸਤੋ ਗੁਰੇਜ਼ ਹੋ ਜਾਊਗੀ ਤੇ ਆਪਣੇ ਆਪ ਜਿਹੜੀ ਪਹਾੜੇ ਝਾੜ ਤੇ ਮਿਲਣੀ ਲੱਗ ਪਊਗੀ। ਸਮਾਂ ਇਹਨੂੰ ਬਾਈ ਜੋ ਕਿ ਕਿੰਨਾ ਕੁ ਹੋਇਆ ਸੂਈ ਨੂੰ?
ਆਹ ਬੂਸ਼ੀ ਭਾਈ ਬਣਾਈ ਆ ਮੈਂ।
ਬੁੱਝੀ ਹੈਗੀ ਹੈ ਵੱਧ ਤੋਂ ਵੱਧ ਪੰਦਰਾਂ ਵੀਹ ਦਿਨ, ਵੀਹ ਦਿਨ ਦੇ ਲਾਗੇ ਬੰਨੇ।
ਅੱਛਾ ਜੀ, ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਹੋਇਆ।
ਹਾਂਜੀ।
ਤਾਂ ਦੁੱਧ ਹੁਣ ਹਾਜ਼ਰ ਕਿੰਨਾ?
ਦੁੱਧ ਜੀ ਇਸ ਟਾਈਮ ਨੌ ਕਿਲੋ ਹੈਗਾ ਜੀ।
ਨੌ ਕਿਲੋ ਆ।
ਹਾਂਜੀ,
ਨੌ ਕਿਲੋ ਦੁੱਧ ਦੋਨੋਂ ਡੰਗਾਂ ਦਾ ਜਿਹੜੀ ਚਵਾਈ ਹੈ ਦੋਸਤੋ ਨੌ ਕਿਲੋ ਆ, ਠੀਕ ਆ। ਬਾਕੀ ਝੋਟੀ ਤੁਸੀਂ ਵੇਖ ਸਕਦੇ ਹੋ, ਫੇਸ ਕੁਆਲਿਟੀ ਵੇਖ ਲਓ। ਸਿੰਗ ਥੋੜਾ ਜਿਹਾ ਬੈਕ ਨੂੰ ਜਾ ਕੇ ਜਿਹੜੇ ਬਿਲਕੁਲ ਰਾਊਂਡ ਸ਼ੇਪ ਦੇ ਵਿੱਚ ਮੋੜੇ ਆ, ਗੁਲਾਈ ਹੈਗੀ ਆ ਸਿੰਗਾਂ ਦੀ, ਥੋੜੇ ਬੈਕ ਤੋਂ ਜਾ ਕੇ ਆ, ਠੀਕ ਆ। ਤੇ ਫੱਬ ਫੁੱਬ ਪੂਰੀ ਆ, ਨਿੱਗਰ ਆ ਪੂਰੀ, ਵਜਨ ਵੁਜਨ ਵਾਲੀ ਆ। ਲਓ ਜੀ, ਬਾਕੀ ਸਪੇਸ ਆਪਸੀ ਚੰਗੀ ਹੈਗੀ ਆ, ਚੌਂ ਥਾਂ ਦੀ ਸਪੇਸ ਚੰਗੀ ਆ, ਠੀਕ ਆ ਜੀ।
ਆਹ ਬੂਸ਼ੀ
ਤੇ ਬੂਸ਼ੀ ਤੇ ਜਿਹੜਾ ਦੋਸਤੋ ਇਹ ਐਨੀਮਲ ਮਿਲਦਾ, ਸੋ ਆਹ ਤੁਸੀਂ ਵਿੱਚ ਨੋਟ ਕਰ ਸਕਦੇ ਹੋ, ਠੀਕ ਆ।
ਬੂਸ਼ੀ
ਅੱਛਾ, ਤੇ ਜੋਗੇ ਵੀਰ ਚਵਾਜਬੂ ਪਸਮਾ ਇੱਕ ਨੰਬਰ ਚੰਗਾ ਜੀ, ਠੀਕ ਹੈ, ਠੀਕ ਹੈ।
ਬਹੁਤ ਵਧੀਆ ਜੀ ਸਾਰੇ। ਹਾਂਜੀ।
ਚਵਾ ਪਸਮਾ ਇੱਕ ਨੰਬਰ ਆ। ਬਾਕੀ ਹਵਾਨੇ ਤੋਂ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ, ਠੀਕ ਆ। ਥਾਂ ਥੋੜੀ ਜਿਹੀ ਦੋਸਤੋ ਭੀੜੀ ਹੋਣ ਕਰਕੇ ਮਾੜਾ ਜਿਹਾ ਤੁਹਾਨੂੰ ਉਸ ਹਿਸਾਬ ਨਾਲ ਆਪਾਂ ਦਿਖਾਵਾਂਗੇ। ਬਾਕੀ ਇੱਕ ਵਾਰੀ ਜਿੰਨੀ ਵੀ ਹੁੰਦਾ ਕੋਲੇ ਤੋਂ ਤੁਹਾਨੂੰ ਆਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਦੇਖੋ, ਠੀਕ ਹੈ ਜੀ। ਬਾਕੀ ਆਪਸੀ ਜਿਹੜਾ ਗੈਪ ਅੰਤਰ ਆ ਥਣਾਂ ਦਾ ਪੂਰਾ ਨੌ ਕਿਲੋ ਇਸ ਟਾਈਮ ਦੁੱਧ ਜਿਹੜਾ ਹਾਜ਼ਰ ਆ ਇਸ ਝੋਟੀ ਦੇ ਕੋਲ। ਵੀਰ ਮੁੱਲ ਕੀ ਕਰਦੇ ਆ ਜੋਗੇ ਬਾਈ ਦਾ ਫਿਰ?
ਮੁੱਲ ਵੀਰ ਜੀ ਪਚਵੰਜਾ ਹਜ਼ਾਰ ਕਰਦੇ ਆ ਤੇ ਬਵੰਜਾ ਹਜ਼ਾਰ ਦੀ ਹਾਂ ਨਾ ਵਾ ਦੇਣੀ ਆ, ਇਸ ਤੋਂ ਘੱਟ ਨਹੀਂ।
ਨਾ ਬਵੰਜਾ ਦੀ।
ਹਾਂਜੀ,
ਠੀਕ ਆ ਜੀ। ਕੋਈ ਬਾਹਲੀ ਤਿੜਫਿੜ ਜੀ ਤੇ ਨਹੀਂ ਹੁੰਦੀ ਵੀ ਮਿਲਦੀ ਐ, ਬਿਲਕੁਲ ਮਿੱਠੀ ਆ
ਮੈਂ ਨਾ ਲੱਤ ਨਾਲ ਲਾਊ ਜੀ।
ਬਿਲਕੁਲ ਬਿਲਕੁਲ ਜੀ, ਲੱਤ ਨਾ ਲਾਊ, ਬਿਲਕੁਲ ਠੰਡੀ।
ਦੋਵੇਂ ਟਾਈਮ, ਹੈ ਨਾ?
ਹਾਂਜੀ,
ਦੋਵੇਂ ਟਾਈਮ ਜਿਹੜੀ ਦੋਸਤੋ ਵੀਰਾਂ ਦੇ ਵੀ ਲੱਤ ਨਹੀਂ ਲਾਊਗੀ, ਚਾਹੇ ਕੋਈ ਦੋ ਡੰਗ ਆ ਕੇ ਚਵਾਈ ਕਰਕੇ ਵੇਖ ਲੈ, ਠੀਕ ਆ। ਤੇ ਝੋਟੀ ਵੈਸੇ ਨਵੀਂ ਆ, ਬਾਕੀ ਤੁਸੀਂ ਜ਼ਰੂਰ ਹੱਥ ਪਾ ਲਿਓ। ਬਿਲਕੁਲ ਭਾਅ ਪੜਤਾ ਜੈਨੂਨ ਜਾਇਜ਼ ਆ ਸਾਰਾ, ਬਵੰਜਾ ਹਜ਼ਾਰ ਦੀ ਹਾਂ ਨਾ ਜਿਹੜੀ। ਅੱਛਾ, ਅੱਗੇ ਬਾਈ ਦੀਪੇ ਆਪਣੇ ਕੋਲ ਆਹ ਮੱਝ ਆ ਗਈ ਆ, ਝੋਟੀ ਆ ਵੀ ਦੂਜਣ ਝੋਟੀ ਹੈ, ਗੱਭਣ ਕਿ ਸੂਈ ਹੈ ਵੀ?
ਹਾਂਜੀ, ਇਹ ਝੋਟੀ ਦੂਜਣ ਝੋਟੀ ਆ ਗਈ ਭਾਜੀ। ਹਾਂਜੀ, ਸੂਈ ਹੈ ਜੀ।
ਸੂਈ ਹੈ,
ਸੂਈ ਹੈ।
ਹਾਂਜੀ,
ਬਾਕੀ ਸਿੰਗੀ ਸੁੰਗੀ ਬਹੁਤ ਛੋਟੀ ਹੈ। ਆ ਵੇਖੋ, ਫੁੱਲ ਵੱਡੀ ਆ, ਕੱਦ ਕਾਠ ਜਿਹੜਾ ਦੋਸਤੋ ਫੁੱਲ
ਵੱਡੀ ਝੋਟੀ।
ਲੰਬਾਈ ਉਚਾਈ ਪੂਰੀ ਵੱਡੀ।
ਵੱਡੀ ਆ, ਬੇਲ ਵੇਖੋਗੇ ਬੇਲ ਬੜੀ ਜ਼ਿਆਦੀ ਆ, ਉਚਾਈ ਪੂਰੀ ਆ, ਠੀਕ ਆ ਜੀ। ਤੇ ਡਿਟੇਲ ਆਪਾਂ ਲੈ ਲੈਨੇ ਵੀਰ ਤੋਂ।
ਅਗਲੇ ਪੈਰਾਂ ਤੋਂ ਥੋੜਾ,
ਅੱਛਾ, ਇਹਦਾ ਅਗਲੇ,
ਪੈਰ ਮਾੜੇ ਜਿਹੇ ਭਾਜੀ ਇਹਦੇ ਬਣਾਏ ਜੋ। ਹਾਂਜੀ, ਪੈਰ ਨੱਪਦੀ ਬਣਾਏ ਪੈਰ।
ਪੈਰਾਂ ਤੋਂ ਮਾੜਾ ਪੈਰ ਨੱਪਦੀ।
ਠੀਕ ਆ ਜੀ।
ਹਾਂਜੀ, ਬੱਚਾ ਕੱਟਾ ਮਗਰ
ਤੇ ਬੱਚਿਆਂ ਦੇ ਥੱਲੇ ਕੀ ਆਇਆ? ਮਗਰ ਮੇਲ ਕਾਫ ਆ, ਠੀਕ ਆ ਜੀ। ਤੇ ਝੋਟੀ ਵੈਸੇ ਕੱਦ ਕਾਠ ਦੀ ਬਹੁਤ ਉੱਚੀ ਹੈ ਜੀ, ਠੀਕ ਆ, ਵੱਡੇ ਕੱਦ ਕਾਠ ਦੀ ਆ, ਬੇਲ ਚੰਗੀ ਆ। ਸੋ ਪਹਿਲਾਂ ਨੋਟ ਕਰਾਤਾ, ਬਾਕੀ ਥਣ ਥੁਣ ਆ ਤੁਸੀਂ ਵੇਖ ਸਕਦੇ, ਠੀਕ ਆ ਜੀ। ਆਪਸੀ ਜਿਹੜਾ ਵਿੱਚ ਗੈਬ ਥੋੜਾ ਜਿਹਾ ਘੱਟ ਆ। ਦੁੱਧ ਕਿੰਨਾ ਕੋਲ ਹਾਜ਼ਰ ਹੁਣ ਜੀ?
ਦੁੱਧ ਜੀ ਪਹਿਲਾਂ ਤਾਂ ਹੈਗਾ ਸੀ ਇਹਦੇ ਥੱਲੇ, ਜਦੋਂ ਆਪਾਂ ਲਿਆਂਦੀ ਆ ਦੁੱਧ ਹੈਗਾ ਸੀ ਦਸ ਗਿਆਰਾਂ ਕਿੱਲੋ।
ਹਾਂਜੀ ਹਾਂਜੀ
ਹੁਣ ਇਹ ਪੈਰ ਥੋੜੇ ਜਿਹੇ ਦਰਦ ਬਣਾਉਂਦੀ, ਅਗਲੇ ਬੰਨੇ ਇਕੱਠੀ ਜਿਹੀ ਹੋ ਕੇ ਖਲੋਂਦੀ ਹੈ ਜੀ।
ਪੈਰ ਬਣਾਏ ਇਹਦੇ।
ਹਾਂ ਹਾਂ ਹਾਂ
ਹੁਣ ਦੁੱਧ ਥੋੜਾ ਵਾ ਇਸ ਟਾਈਮ ਸੱਤ ਕਿੱਲੋ ਹੈਗਾ ਦੁੱਧ।
ਸੱਤ ਕਿਲੋ।
ਹਾਂਜੀ,
ਸਮਾਂ ਕਿੰਨਾ ਦੱਸਿਆ ਸੂਈ ਨੂੰ?
ਆਹ ਵੇ ਬੱਚਾ ਜੀ।
ਸਮਾਂ ਬੱਚਾ ਕੱਟਾ ਹੈਗਾ ਇੱਥੇ ਲਾ ਕੇ ਚੱਲੋ ਪੰਦਰਾਂ ਵੀਹ ਦਿਨ ਹੋ ਗਏ ਜੀ। ਉਹ ਕੱਟਾ ਵਿਖਾ ਦਿੰਦੇ ਆ।
ਪੰਦਰਾਂ ਵੀਹ ਦਿਨ। ਆ ਬੱਚਾ ਦਿਖਾ ਦਈਏ।
ਕੱਟਾ ਇਹਨੂੰ ਕੱਢ ਜੀ, ਆ ਕੱਟਾ।
ਹੂੰ
ਆਹ
ਆ ਚਿੱਟੇ ਮੱਥੇ ਦਾ ਕਟਾ ਹੈ ਜੀ।
ਹਾਂਜੀ
ਹਾਂਜੀ ਆ।
ਆ ਲਓ, ਪੰਦਰਾਂ ਕੁ ਦਿਨ ਹੈ।
ਹਾਂਜੀ,
ਹਾਂਜੀ
ਲਓ, ਪੰਦਰਾਂ ਕੁ ਦਿਨਾਂ ਦੇ ਦੌਰਾਨ ਹੁਣ ਸੱਤ ਕੁ ਕਿਲੋ ਜਿਹੜਾ ਚੋ ਲੈਣਾ ਹੈ।
ਹਾਂਜੀ,
ਅਗਲੇ ਥਾਂ ਥੋੜਾ ਜਿਹਾ ਉੱਚਾ ਰੱਖਦੀ।
ਕੋਈ ਗੱਲ ਨਹੀਂ, ਧਾਰ ਦਾ ਨਾ ਫਰਕ ਹੋਊਗਾ।
ਅੱਛਾ,
ਹੂੰ।
ਬਹਿਣ ਕਰਕੇ ਨਾ ਜਦੋਂ ਬਹਿ ਜਾਂਦੀ ਕਿਸੇ ਵੇਲੇ ਉਹਦੇ ਕਰਕੇ ਹੋ ਜਾਂਦਾ।
ਹੂੰ ਆ ਲਓ ਜੀ, ਠੀਕ ਆ। ਥੋੜਾ ਜਿਹਾ ਟੇਢ ਦੇ ਵਿੱਚ ਜਿਹੜਾ ਦੋਸਤੋ ਥਾਣਾ, ਵੈਸੇ ਨਾਰਮਲੀ ਪਸ਼ੂ ਜਿਹੜੇ ਥਣ ਪਸਮਾ ਕੇ ਕਈ ਵਾਰ ਨਖੇੜ ਉਹ ਹਿਸਾਬ ਦਾ ਪਸ਼ੂਆਂ ਦਾ ਹੁੰਦਾ, ਜਦੋਂ ਬਿਲਕੁਲ ਪਸਮਣ ਤੋਂ ਬਾਅਦ ਉਹ ਹਿਸਾਬ ਨਾਲ ਥਣ ਜਿਹੜਾ ਇੱਕ ਸਾਈਡ ਨੂੰ ਜਿਹੜਾ ਹੈਗਾ ਉਲਟ ਬਹਿਣੀ ਵਾਲਾ, ਉਹ ਇੱਕ ਸਾਈਡ ਨੂੰ ਤੁਹਾਨੂੰ ਜਾਪੂਗਾ। ਬਾਕੀ ਵੀਰਾਂ ਦਾ ਵੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਚਲੋ ਵੀ ਧਾਰ ਬਿਲਕੁਲ ਬਰਾਬਰ ਹੋਵੇਗੀ, ਕੋਈ ਬਾਅਦ ਘਾਟ ਵਾਲਾ ਕੰਮ ਨਹੀਂ ਹੈਗਾ, ਠੀਕ ਆ ਜੀ। ਸੋ ਆਹ ਥਣ ਦੀ ਕੁਆਲਿਟੀ, ਇਹਦਾ ਦੁੱਧ ਸੱਤ ਕਿਲੋ ਆ। ਤੇ ਮੁੱਲ ਕੀ ਕਰਦੇ ਵੀਰਾਂ ਦਾ?
ਮੁੱਲ ਜੀ ਇਹਦਾ ਕਰਦੇ ਆਪਾਂ ਅਠਾਹਠ ਹਜ਼ਾਰ ਮੰਗਦੇ ਜੀ।
ਅਠਾਹਠ ਹਜ਼ਾਰ, ਪੈਂਹਠ ਹਜ਼ਾਰ ਦੀ।
ਹਾਂਜੀ, ਪੈਂਹਠ ਦੀ ਦੇ ਦਾਂਗੇ। ਹਾਂਜੀ,
ਠੀਕ ਹੈ ਜੀ, ਅਠਾਹਠ ਹਜ਼ਾਰ ਮੁੱਲ ਆ ਦੋਸਤੋ, ਤੇ ਪੈਂਹਠ ਹਜ਼ਾਰ ਦੀ ਜਿਹੜੀ ਦਿੱਤੀ ਜਾਊਗੀ ਇਹ ਝੋਟੀ ਆ। ਬਾਕੀ ਕੱਦ ਕਾਠ ਪੂਰਾ ਉੱਚਾ ਹੈਗਾ, ਠੀਕ ਆ, ਵੱਡੀਆਂ ਝੋਟੀਆਂ ਦੇ ਵਿੱਚ ਆ। ਸੋ ਬਿੱਲੀ ਮਣਕੀ ਅੱਖ ਆ, ਬਾਕੀ ਮਾਰਕਿੰਗ ਜਿਹੜੀ ਆ niliravi ਵੀ ਵਿੱਚ ਆ ਜਾਂਦੀ ਹੈ ਇਸ ਪਸ਼ੂ ਦੇ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਆਹ ਝੋਟੀ ਦਿਖਾਉਣੇ ਆ, ਇਹ ਵੀ ਆਪਾਂ ਪੁੱਛ ਲੈਨੇ ਵੀਰ ਤੋਂ, ਠੀਕ ਆ। ਤੇ ਹਾਈਟ ਕੱਦ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ। ਇਹ ਤੋਕੜ ਆ?
ਹਾਂਜੀ, ਤੋਕੜ ਉੱਚੇ ਉੱਚੇ ਬੱਚੇ ਦੀ ਉਹ ਕੱਟੀ ਹੈ ਜੀ ਇਹਦੇ ਮਗਰ।
ਉੱਚੇ ਬੱਚੇ ਦੀ
ਅੱਛਾ, ਮਗਰ ਕੱਟੀ ਵੀ ਹੈਗੀ ਆ।
ਡੇਢ ਦੋ ਮਹੀਨੇ ਦੀ ਸੂਈ ਹੋਊਗੀ, ਦੋ ਕੁ ਮਹੀਨੇ ਦੇ ਲਗਭਗ ਬੱਚਾ ਹੈਗਾ ਮਗਰ ਜੀ।
ਡੇਢ ਦੋ ਕੁ ਮਹੀਨੇ ਦੀ। ਹੂੰ ਤੇ ਦੋਨੋਂ ਟਾਈਮ ਕੱਟੀ ਤੇ ਆ, ਤੇ ਮਗਰ ਜਿਹੜੀ ਦੋਸਤੋ ਇਹਦੇ ਕੱਟੀ ਆ, ਠੀਕ ਆ, ਝੋਟੀ ਦੇ ਮਗਰ ਕੱਟੀ ਆ।
ਦੋਵਾਂ ਟਾਈਮ ਕੱਟੀ ਤੇ ਮਿਲਦੀ।
ਸੂਆ ਦੂਜਾ ਚੱਲਣ ਡਿਆ ਹੁਣ, ਸੂਆ ਦੂਜਾ।
ਹਾਂਜੀ,
ਦੁੱਧ ਕਿੰਨਾ ਹੁਣ ਚਵਾ ਦਾਂਗੇ ਜੀ ਇਹਦੇ ਕੋਲ?
ਦੁੱਧ ਹੁਣ ਇਸ ਟਾਈਮ ਅੱਠ ਕਿੱਲੋ ਹੈ ਜੀ।
ਅੱਠ ਕਿਲੋ ਦੁੱਧ ਆ, ਠੀਕ ਆ, ਅੱਠ ਕਿਲੋ ਦੁੱਧ ਆ।
ਹਾਂਜੀ,
ਬੱਚਾ ਜਿਹੜਾ ਆਪਾਂ ਨਾਲ ਹੀ ਤੁਹਾਨੂੰ ਦਿਖਾ ਦਿੰਦੇ ਆ। ਵੀਰ ਕਹਿੰਦਾ ਵੀ ਘੱਟੋ ਘੱਟ ਵੀ ਦੋ ਕੁ ਮਹੀਨੇ ਦਾ ਸਮਾਂ ਜਿਹੜਾ ਮਗਰ ਕੱਟੀ ਹੈ, ਠੀਕ ਆ ਜੀ। ਉੱਚੇ ਬੱਚੇ ਦੇ ਵਿੱਚ ਆ, ਕੋਈ ਦੋ ਕੁ ਮਹੀਨਾ ਕੋਈ ਮੰਨ ਲਾ ਕੋਈ ਵੀਰ ਉੱਤੇ ਪੌਣੇ ਮੰਨ ਲਏ ਹੈ ਨਾ, ਸਵਾ ਮੰਨ ਲਏ, ਉਹ ਹਰ ਇੱਕ ਦੀ ਆਪੋ ਆਪਣੀ ਸੋਚ ਆ, ਤੁਹਾਡੀ ਸਮਝ ਆ। ਆਹ ਫੇਸ ਕੁਆਲਿਟੀ ਜੀ, ਸਿੰਗੀ ਸੁੰਗੀ ਸੋਹਣੀ ਆ, ਮੂੰਹ ਮੱਥਾ ਵਧੀਆ, ਬਾਕੀ ਤੋੜ ਕੇ ਦਿਖਾਉਣੇ ਆ। ਅੱਛਾ ਜੋ ਕਿ ਫਿਰ ਦੁੱਧ ਕਿੰਨਾ ਦੱਸਿਆ? ਛੇ ਕਿਲੋ, ਅੱਠ ਕਿਲੋ, ਅੱਠ ਕਿਲੋ ਦੁੱਧ ਆ ਦੋਸਤੋ, ਠੀਕ ਆ।
ਨਹੀਂ ਅੱਠ ਕਿੱਲੋ ਜੀ।
ਤੇ ਬਾਕੀ ਹਜੇ ਬਣਿਆ ਪਸ਼ੂ ਨਹੀਂ ਹੈਗਾ ਗਾ, ਬਾਕੀ ਤੋਕੜ ਹੈਗੀ ਆ, ਉੱਚੇ ਬੱਚੇ ਦੇ ਵਿੱਚ ਆ, ਕਿਉਂਕਿ ਮਗਰ ਕੱਟੀ ਵੀ ਆ, ਦੋਨੋਂ ਟਾਈਮ ਕੱਟੀ ਤੇ ਮਿਲਣਾ ਇਹਨੇ। ਤੇ ਆਪਦਾ ਜਿਹੜਾ ਚੁਆਈ ਤੁਸੀਂ ਕਰ ਲਿਓ ਦੋ ਟਾਈਮ। ਆਹ ਵੇਖੋ। ਹੂੰ ਚਵਾਈ ਚੁਈ ਚੰਗੀ ਹੈ ਵੀਰ?
ਬਹੁਤ ਵਧੀਆ ਜੀ।
ਬਹੁਤ ਜ਼ਿਆਦਾ
ਲਓ ਜੀ, ਠੀਕ ਹੈ। ਇਹਦਾ ਮੁੱਲ ਫਿਰ ਕੀ ਕੀਤਾ ਵੀਰ?
ਇਹਦਾ ਮੁੱਲ ਪਚਵੰਜਾ ਕਰਦੇ ਜੀ, ਬਵੰਜਾ ਦੀ ਦੇ ਦਾਂਗੇ।
ਪਚਵੰਜਾ, ਬਵੰਜਾ ਦੀ।
ਹਾਂਜੀ,
ਹੂੰ ਦੁੱਧ ਅੱਠ ਕਿਲੋ ਆ, ਸੱਜਰ ਮੱਝਾਂ ਵਾਲਾ ਦੁੱਧ ਹੀ ਆ ਜਾਂਦਾ ਵੈਸੇ।
ਦੁੱਧ ਅੱਠ। ਹਾਂਜੀ ਹਾਂਜੀ, ਦੁੱਧ ਕਾਫੀ ਹੈ ਜੀ।
ਹੋਰ ਵੀ ਵਾਧੂ ਕੋਈ ਕੋਈ ਖਿਆਲ ਵਾਲੀ ਕੋਈ ਸੇਵਾ ਸੂਵਾ ਕਰ ਲਏ ਹਨਾ।
ਸੇਵਾ ਕਰ ਲੈ ਵਧੂਗਾ ਜੀ। ਆਪਣੇ ਕੋਲ ਇਸ ਟਾਈਮ ਤੂੜੀ ਤਾੜੀ ਪਾਉਣ ਡਏ ਆਪਾਂ ਤੇ ਜੀ।
ਦੋ ਕੁ ਮਹੀਨੇ ਦਾ ਜੇ ਸੂਆ ਜੇ ਜ਼ਿਆਦਾ ਉੱਚਾ ਬਾਹਲਾ ਵੱਡਾ ਸੂਆ ਨਹੀਂ ਵੀ ਕਹਿ ਤੂੰ ਭਾਵੇਂ ਦੋ ਢਾਈ ਪੌਣੇ ਦੋ, ਦੋ ਸਵਾ ਦੋ ਇੱਥੇ ਹੈਗਾ, ਤਾਂ ਫਿਰ ਤਾਂ ਚਲੋ ਪਸ਼ੂ ਦੁੱਧ ਹੋਰ ਵੀ ਵਾਧੂ ਸੇਵਾ ਤੇ।
ਹਾਂ ਹਾਂਜੀ ਹਾਂਜੀ,
ਠੀਕ ਹੈ ਵੀਰ। ਤੇ ਬਵੰਜਾ ਦੀ ਹਾਂ ਨਾ ਹੈ।
ਬਵੰਜਾ ਦੀ।
ਲਓ ਜੀ, ਪਸ਼ੂ ਅਪਰੋਕਸੀਮੇਟਲੀ ਦੋਸਤੋ ਸਾਰੇ ਬਵੰਜਾ, ਪਚਵੰਜਾ, ਛਪੰਜਾ, ਅਠਵੰਜਾ ਇੱਥੇ ਆ। ਸੱਠੋਂ ਥੋੜ੍ਹਾ ਬਹੁਤਾ ਕਿ ਪਸ਼ੂ ਅੰਦਰ ਬਾਹਰ ਹੋਊਗਾ, ਬਾਕੀ ਓਵਰਆਲ ਇਹਦੇ ਨੇੜੇ ਤੇੜੇ ਪਸ਼ੂ ਆ, ਠੀਕ ਆ ਜੀ, ਦੁੱਧ ਤੇ ਆ। ਤੇ ਅਗਲੀ ਦੀਪੇ ਭਾਈ ਜਿਹੜੀ ਇਹ ਆਪਣੇ ਕੋਲ ਆ ਗਈ ਆ ਝੋਟੀ, ਪਹਿਲਣੀ ਆ, ਤੇ ਇਹ ਕਿਵੇਂ ਗੱਭਣ ਹੈ?
ਇਹ ਝੋਟੀ ਪਹਿਲਣ ਜੀ। ਹਾਂਜੀ, ਇਹ ਡੇਢ ਕੁ ਮਹੀਨਾ ਹੋ ਗਿਆ ਭਾਈ ਬਣੀ ਨੂੰ।
ਬਣੀ ਨੂੰ ਬਣੀ ਨੂੰ ਡੇਢ ਮਹੀਨਾ ਹੋ ਗਿਆ ਦੁੱਧ।
ਹਾਂਜੀ, ਹਾਂ, ਚੈੱਕ ਨਹੀਂ ਲਗਾਈ ਜੀ।
ਅੱਛਾ ਜੀ, ਚੈੱਕ ਪਾਸ 'ਚ ਨਹੀਂ ਆਉਂਦੀ ਕਿ ਡੇਢ ਮਹੀਨਾ ਹੋ ਗਿਆ ਬਣੀ ਨੂੰ। ਤੇ ਪਹਿਲਣ ਝੋਟੀ ਆ ਕਿ ਦੂਜੇ ਸੂਬੇ ਲਈ ਬਣੀ ਹੈ ਨਾ?
ਹਾਂਜੀ, ਮਿਲਦੀ ਦੋਵੇਂ ਵੇਲੇ ਧਾਰ ਜੀ।
ਅੱਛਾ,
ਹਾਂਜੀ,
ਇੱਕ ਥਾਂ ਦੇ ਵਿੱਚ ਦੱਸ ਦਿਓ ਮਗਰਲੇ ਤੇ ਧਾਰਾਂ ਥੋੜ੍ਹੀਆਂ ਘੱਟ ਨੇ।
ਬਹਿਣੀ ਵਾਲੇ ਤੇ ਉਲਟ ਬਹਿਣੀ ਵਾਲਾ ਇੱਧਰਲਾ ਖੱਬੀ।
ਉਲਟ ਬਹਿਣੀ ਬਹਿਣੀ।
ਹਾਂ, ਪਿਛਲੇ ਬੰਨੇ
ਅੱਛਾ ਜੀ, ਮਗਰਲੇ ਥਣ ਦੇ ਵਿੱਚੋਂ ਉਲਟ ਬਹਿਣੀ ਵਾਲੇ ਪਾਸਿਓਂ ਦੋਸਤੋ ਜਿਹੜੀਆਂ ਧਾਰਾਂ ਕੁਝ ਕੁ ਘੱਟ ਨੇ, ਕੋਈ ਜ਼ਿਆਦਾ ਫਰਕ ਹੈ ਕਿ ਕੋਈ ਅੱਠ ਪੰਜ ਸੱਤ?
ਉਹ ਬਹਿਣੀ ਹੈ। ਨਹੀਂ, ਥੋੜ੍ਹਾ ਹੀ ਥੋੜ੍ਹਾ ਹੀ, ਜ਼ਿਆਦਾ ਨਹੀਂ।
ਠੀਕ ਆ। ਤੇ ਬਾਕੀ ਅੱਗੇ ਦੂਜੇ ਸੂਬੇ ਲਈ ਜਿਹੜੀ ਏ ਆਈ ਆ ਦੋਸਤੋ ਬਿਲਕੁਲ ਹੋਈ ਆ, ਠੀਕ ਆ। ਉਹ ਅੱਗੇ ਗੱਭਣ ਚੈੱਕ ਪਾਸ ਚ ਨਹੀਂ ਆਉਂਦੀ। ਮਹੀਨੇ ਕੁ ਦੀ ਬਣੀ ਨਾ ਦੀ ਬਈ ਦੀਪੇ, ਡੇਢ ਮਹੀਨਾ ਹੋ ਗਿਆ, ਠੀਕ ਹੈ।
ਹਾਂਜੀ, ਡੇਢ ਮਹੀਨਾ ਹੋ ਗਿਆ ਬਣੀ। ਹਾਂਜੀ, ਬਾਕੀ ਸੇਲ ਬਹੁਤ ਜ਼ਿਆਦੀ।
ਤੇ ਲੈ ਠੀਕ ਹੈ ਜੀ, ਮੂੰਹ ਮਾ ਫੜਾਉਂਦੀ ਹੈ ਪੂਰਾ, ਤੁਸੀਂ ਵੇਖ ਸਕਦੇ ਹੋ। ਕਿਸੇ ਤਰ੍ਹਾਂ ਦਾ ਕੋਈ ਦੋਸਤੋ ਪ੍ਰੋਗਰਾਮ ਦੇਣਾ ਹੈ, ਠੀਕ ਹੈ ਜੀ, ਉਹ ਵੀ ਈਜ਼ੀਲੀ ਹੋ ਜਾਂਦਾ ਪਸ਼ੂ ਨੂੰ। ਤੇ ਹੁਣ ਦੁੱਧ ਕਿੰਨਾ ਦੱਸਿਆ ਸੀ, ਪੰਜ ਕਿ ਛੇ?
ਸੱਤ ਕਿਲੋ ਜੀ।
ਸੱਤ ਕਿਲੋ ਨੈਟ, ਠੀਕ ਆ, ਸੱਤ ਕਿਲੋ ਦੁੱਧ ਵੀ ਆ ਦੋਸਤੋ।
ਹਾਂਜੀ,
ਬਾਕੀ ਕੋਈ ਡੇਢ ਮਹੀਨੇ ਦੀ ਬਣੀ ਆ। ਅੱਗੇ ਇਲਾਕਾ ਕਿਸੇ ਵੀਰ ਦਾ ਜੇਕਰ ਪਸ਼ੂ ਨਿਕਲ ਆਵੇ ਬਣਿਆ ਪਸ਼ੂ, ਠੀਕ ਹੈ ਜੀ, ਤੇ ਉਹ ਅੱਗੇ ਲੱਕ ਹੁੰਦਾ ਕਿਸੇ ਵੀਰ ਦਾ। ਬਾਕੀ ਹੁਣ ਫਿਲਹਾਲ ਤੁਸੀਂ ਸੱਤ ਲੀਟਰ ਜਿਹੜਾ ਚਵਾਈ ਕਰੋਗੇ ਤੇ ਨਾਲ ਡੇਢ ਮਹੀਨਾ, ਡੇਢ ਮਹੀਨੇ ਬਾਅਦ ਜਿਹੜੀ ਆ ਦੋਸਤੋ ਚੈੱਕ ਵੀ ਹੋ ਜਾਊਗੀ। ਬਾਕੀ ਉਲਟ ਬਹਿਣੀ ਵਾਲੇ ਪਾਸੋਂ ਇੱਕ ਥਣ ਤੁਹਾਨੂੰ ਮਾੜਾ ਜਿਹਾ ਕਿਤੇ ਸਾਈਜ਼ ਵਿੱਚ ਛੋਟਾ ਲੱਗੂਗਾ, ਉਹਦੇ ਵਿੱਚੋਂ ਕੁਝ ਕੁ ਧਾਰਾਂ ਘੱਟ ਨੇ, ਉਹ ਤੁਹਾਨੂੰ ਜਿਹੜਾ ਦੋਸਤੋ ਦੱਸਿਆ ਗਿਆ। ਬਾਕੀ ਆਪਣੀ ਤਸੱਲੀ ਕਰ ਲਿਓ। ਆਹ ਦੇਖੋ ਜੀ। ਅੱਛਾ, ਤੇ ਅੱਜ ਫਿਰ ਇਹਦਾ ਮੁੱਲ ਕੀ ਰਹੂਗਾ ਜੀ, ਲੈਣ ਦੇਣ ਕੀ ਕਰਦੇ ਆ?
ਮੁੱਲ ਕਰਦੇ ਚਾਲੀ ਹਜ਼ਾਰ ਜੀ, ਅਠੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਅਠੱਤੀ ਹਜ਼ਾਰ ਦੀ, ਠੀਕ ਆ।
ਹਾਂਜੀ
ਪਹਾੜੇ ਚਾੜਦੇ ਨਾ ਇਸੇ ਤਰ੍ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਪਹਾੜੀ ਤੇ।
ਸੋ ਬਾਕੀ ਮੁੱਲ ਵੀ ਜਿਹੜਾ ਦੋਸਤੋ ਜਾਇਜ਼ ਆ, ਠੀਕ ਆ, ਚਾਲੀ ਆ ਤੇ ਅਠੱਤੀ ਲੈ ਦੇ ਆ। ਪਸ਼ੂ ਇਸੇ ਤਰ੍ਹਾਂ ਹੀ ਆ ਸਾਰੇ। ਬਾਕੀ ਲੋੜ ਜਿਹੜੀ ਦੁੱਧ ਜਿਹੜਾ ਘੱਟੋ ਘੱਟ ਵੀ ਸੱਤ ਕਿਲੋ ਹੈਗਾ, ਸੱਤ ਨਹੀਂ ਤੇ ਸਾਢੇ ਛੇ ਹੋ ਸਕਦਾ, ਕੋਈ ਝਾਗਾ ਜਾਂ ਠੰਡਾ ਕਰਕੇ। ਸੋ ਬਾਕੀ ਦੁੱਧ ਜਿੰਨਾ ਦੱਸਿਆ ਜਾਊਗਾ ਉਹਦੇ ਨੇੜੇ ਤੇੜੇ ਬਿਲਕੁਲ ਜਿਹੜਾ ਦੋਸਤੋ ਅੱਬਲ ਦਾ ਬਿਲਕੁਲ ਕੰਪਲੀਟ ਹੀ ਹੋਊਗਾ, ਪੂਰਾ ਕਰਦਾ ਹੋਊਗਾ। ਆਹ ਜਿਹੜੀ ਅਗਲੀ ਮੱਝ ਆਪਣੇ ਕੋਲ ਜੀ, ਇਹ ਗੱਭਣ ਹੈ,
ਇਹ ਤਿਆਰ ਹੈ ਜੀ। ਹਾਂਜੀ,
ਹਾਂਜੀ, ਗੱਭਣ ਜੀ।
ਗੱਭਣ ਦਿਨ ਲੈ ਜੂਗੀ ਬਾਬਾ ਲੱਗਦੀ ਦਸ ਕੁ ਦਿਨ ਦੀ, ਸੂਆ ਥੋੜਾ ਜਿਹਾ ਵੱਡੇ ਹੋਊਗੀ, ਹੈ ਨਾ।
ਦਸ ਕੁ ਦਿਨ ਦੀ ਕੱਚੀ ਹੈ ਜੀ। ਸੂਆ ਚੌਥਾ ਹੋਊਗਾ ਜੀ।
ਅੱਛਾ ਜੀ,
ਚੌਥਾ ਵੇਖ ਲਓ, ਚੌਥਾ ਹੋਵੇ ਪੰਜਵਾਂ ਹੋਵੇ, ਜਿਹਨਾਂ ਕੋਲ ਲਿਆਂਦੀ ਉਹਦੇ ਚੌਥਾ ਕਹਿੰਦੇ ਆ ਜੀ।
ਆਪਦੀ ਵਪਾਰ ਦੀ ਲਾਈਨ ਆ ਦੋਸਤੋ ਵੀਰ ਦੀਪੇ ਹੋਣਾ ਦੀ, ਬਾਈ ਜੋਗੇ ਹੋਰਾਂ ਦੀ। ਸੋ ਪਸ਼ੂ ਜਿਹੜਾ ਅਗਲੇ ਘਰੋਂ ਬੇਸ਼ੱਕ ਚੌਥਾ ਸੂਆ ਮੰਨ ਕੇ ਲਿਆ ਹੋਵੇ ਤੇ ਆਪਦੀ ਸਮਝ ਨਾਲ ਤੁਸੀਂ ਅੱਗੇ ਨੂੰ ਪੰਜਵਾਂ ਗਿਣ ਲਿਓ, ਚੌਥਾ ਗਿਣ ਲਿਓ, ਠੀਕ ਹੈ ਜੀ। ਤੇ ਗੱਭਣ ਆ ਬਸ ਦਿਨ ਲੈਂਦੀ ਆ, ਦਸ ਦਿਨ ਹਜੇ ਲੈ ਜੂਗੀ। ਤੇ ਘਰੇਲੂ ਵੀ ਰੱਖਣੀ ਹੈ ਤੇ ਵਾਜਬ ਰੇਟ ਹੋਊਗਾ, ਭਾਅ ਪੜਤਾ ਹੋਊਗਾ। ਡੇਅਰੀ ਵਾਲੇ ਵੀਰਾਂ ਨੇ ਲੈਣੀ ਹੈ ਤੇ ਉਹਨਾਂ ਲਈ ਵੀ ਜਿਹੜੀ ਬੈਸਟ ਹੋਊਗੀ, ਜਿਹੜੀ ਵੀਰ ਡੇਅਰੀ ਦਾ ਕੰਮ ਕਰਦੇ ਆ, ਡੇਅਰੀ ਵਾਲੇ ਲੈਂਦੇ ਆ ਵੀਰ ਪਸ਼ੂ, ਉਹ ਵੀ ਤੁਸੀਂ ਖਰੀਦ ਕਰ ਸਕਦੇ ਹੋ। ਦਸ ਦਿਨ ਬਾਕੀ ਹੈ ਸੂਣ ਦੇ ਵਿੱਚ, ਠੀਕ ਹੈ ਜੀ। ਭਾਰੀ ਬਾਡੀ ਆ, ਬਿਲਕੁਲ ਪਤਲਾ ਚੰਮ ਆ, ਚਮੜੀ ਚੁਮੜੀ ਬਿਲਕੁਲ ਪਤਲੀ ਆਹ ਵੇਖੋ,
ਹਾਂਜੀ, ਉਹ ਖੜਨਾ ਉਸੇ ਅੰਮ੍ਰਿਤਸਰ ਲੱਗ ਜੇ।
ਭਰੀ ਭੁਰੀ ਹੋਵੇ ਪੂਰਾ ਕੀ ਪੰਬਾ ਜਿਹਾ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਰਹੂਗਾ ਜੀ ਜਿਹੜੀ ਆਪਾਂ ਹੁਣ ਲਾਸਟ ਤੇ ਵਿਖਾਤੀ?
ਇਹ ਜੀ ਆਪਾਂ ਪਚਵੰਜਾ ਹਜ਼ਾਰ ਮੁੱਲ ਕਰਦੇ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਹੂੰ ਬਵੰਜਾ ਦੀ, ਠੀਕ ਹੈ ਜੀ, ਬਵੰਜਾ ਹਜ਼ਾਰ ਦੀ ਆ।
ਹਾਂਜੀ।
ਥੋੜਾ ਜਿਹਾ ਪਸ਼ੂ ਜਿਹੜਾ ਦੋਸਤੋ ਅੱਗੋਂ ਕਈ ਵਾਰ ਘੱਟ ਸਾਂਭ ਸੰਭਾਲ ਵਾਲੇ ਘਰੋਂ ਆਉਂਦਾ, ਨੋਰਮਲ ਆਪਾਂ ਵੇਖਦੇ ਹਾਂ ਕਈ ਵਾਰ ਪਸ਼ੂ ਰਾਜੀ ਵੀ ਆਉਂਦੇ ਆ, ਵਪਾਰ ਦੀ ਲਾਈਨ। ਤੇ ਪਚਵੰਜਾ ਦੇ ਲਾਸਟ ਲੈ ਦਿਓ ਬਵੰਜਾ, ਠੀਕ ਆ, ਠੀਕ ਹੈ ਜੀ, ਠੀਕ ਆ।
ਬਾਕੀ ਦੰਦ ਦੁੰਦ ਪੂਰੇ ਵਧੀਆ। ਹਾਂਜੀ।
ਬਾਕੀ ਦੰਦ ਦੁੰਦ ਜਿਹੜੇ ਦੋਸਤੋ ਕਈ ਵਾਰ ਜ਼ਿਆਦਾ ਸੂਇਆਂ ਦੇ ਵਿੱਚ ਕੋਈ ਵੀਰ ਮੰਨ ਲਏ ਵੀ ਕਈ ਵੀਰਾਂ ਦੇ ਕਮੈਂਟ ਆ, ਕਈ ਵੀਰਾਂ ਦੀ ਆਪੋ ਆਪਣੀ ਸੋਚ ਆ ਵੀ ਭਾਈ ਹਨਾ ਦੰਦ ਨਹੀਂ ਹੈਗੇ ਜਾਂ ਕੁਛ ਵੀ ਐਂ ਕਰਕੇ, ਵੀ ਉਹ ਵੀਰਾਂ ਦਾ ਵੀ ਪੂਰੇ ਕਾਇਮ ਨੇ ਦੰਦ, ਕੋਈ ਹਿੱਲ ਜੁਲ ਨਹੀਂ ਹੈਗੀ ਗੀ। ਠੀਕ ਆ, ਸੂਏ 'ਚ ਚੌਥਾ ਮੰਨ ਲਏ ਕੋਈ ਵੀਰ, ਪੰਜਵਾਂ ਮੰਨ ਲਏ, ਬਵੰਜਾ ਹਜ਼ਾਰ ਦੀ ਲੈ ਦੇ ਆ। ਤੇ ਦੀਪੇ ਬਾਈ ਪਸ਼ੂ ਅੱਜ ਇਹੋ ਸੀ ਪਕਾਊ?
ਹਾਂਜੀ, ਇਹੋ ਛੇ ਪਸ਼ੂ ਹੈਗੇ ਜੀ।
ਹਾਂਜੀ, ਛੇ।
ਠੀਕ ਹੈ ਜੀ, ਤੇ ਬੋਲੀਏ ਨੰਬਰ ਆਪਣੇ।
ਹਾਂਜੀ। ਹਾਂਜੀ, ਨੰਬਰ ਹੈਗਾ ਜੀ ਚੁਰਾਨਵੇਂ ਛੇ ਚੁਤਾਲੀ ਪੈਂਤੀ ਤਿੰਨ ਸੌ ਤੀਹ, ਚੁਰਾਨਵੇਂ ਛੇ ਚੁਤਾਲੀ ਪੈਂਤੀ ਤਿੰਨ ਸੌ ਤੀਹ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਦੀਪਾ ਬਾਈ ਜੋਗਾ। ਸੋ ਪਸ਼ੂ ਵਪਾਰ ਦਾ ਕੰਮ ਆ, ਪਿੰਡ ਡਾਲੇਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤਰਨਤਾਰਨ ਸਾਹਿਬ ਤੋਂ ਦਸ ਕਿਲੋਮੀਟਰ ਦੀ ਦੂਰੀ ਦੱਸਦੀ ਆ ਦੋਸਤੋ। ਛੇ ਨਾਗ ਦਿਖਾਦੇ ਆ, ਕੁਝ ਗੱਭਣ ਆ ਬਿਲਕੁਲ, ਕੁਝ ਸੂਏ ਸਵਾਏ ਆ ਤੇ ਕੁਝ ਕੁ ਤੋਕੜ ਪਸ਼ੂ ਵੀ ਹੈਗੇ, ਉੱਚੇ ਬੱਚੇ ਦੇ ਵਿੱਚ ਹੈਗੀ ਸੀ ਇੱਕ ਮੱਝ ਤੁਹਾਨੂੰ ਦਿਖਾਤੀ ਆ। ਜਿਹੜਾ ਪਸ਼ੂ ਪਸੰਦ ਆਊਗਾ ਆਪਦਾ ਹੱਕ ਸਮਝ ਕੇ ਚੁਵਾਈ ਕਰ ਲਿਓ, ਤਸੱਲੀ ਕਰ ਲਿਓ। ਠੀਕ ਆ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।